ਇੱਕ ਛੋਟੀ ਜਿਹੀ ਗੱਲ ਭਾਈ ਸਾਹਿਬ ਸੁਣਾਉਂਦੇ ਹੁੰਦੇ ਸੀ, ਭਾਈ ਅਮਰਜੀਤ ਸਿੰਘ, ਕਿ ਫੌਜ ਦੇ ਵਿੱਚ ਕੋਈ ਗੁਰਸਿੱਖ ਸੀ ਤੇ ਉਹਨਾਂ ਦੇ ਘਰੇ ਬੱਚਾ ਹੋਣ ਵਾਲਾ ਸੀ, ਤਾਂ ਉਹਦੇ ਟਾਈਮ ਨੇੜੇ ਆਇਆ ਸੀਗਾ ਤੇ ਉਹਨਾਂ ਨੇ ਸ਼ਾਇਦ ਮੈਂ ਜੇ ਬਹੁਤੀ ਜ਼ਿਆਦਾ ਨਾ ਗੱਲ ਆਸੇ-ਪਾਸੇ ਪੂਰਾ ਚੇਤਾ ਨਾ ਹੋਵੇ ਤੇ ਮਤਲਬ ਆਪਾਂ ਭਾਵ ਹੀ ਲੈਣਾ ਆ। ਤਾਂ ਉਹਨਾਂ ਨੇ ਕੀ ਕੀਤਾ ਕਿ ਗੁਰਦੁਆਰਾ ਸਾਹਿਬ ਗਏ ਕਿ ਉੱਥੇ ਜਿੱਦਾਂ ਮਿਲਟਰੀ ਵਾਲਿਆਂ ਦੇ ਵੀ ਗੁਰਦੁਆਰਾ ਸਾਹਿਬ ਹੁੰਦਾ ਹਰੇਕ ਯੂਨਿਟ ਦੇ ਵਿੱਚ, ਤੇ ਕਹਿੰਦੇ ਵੀ ਮੈਂ ਜਾ ਕੇ ਹੁਕਮਨਾਮਾ ਲਿਆ, ਗੁਰੂ ਸਾਹਿਬ ਨੂੰ ਅਰਦਾਸ ਬੇਨਤੀ ਕੀਤੀ ਕਿ ਗੁਰੂ ਸਾਹਿਬ ਬੱਚਾ ਗੁਰਸਿੱਖ ਹੋਵੇ ਤੇ ਬੇਟੀ ਹੋਵੇ ਜਾਂ ਬੇਟਾ, ਤੇ ਹੁਕਮਨਾਮਾ ਲਿਆ ਕਿ ਮੈਂ ਨਾਮ ਰੱਖਣਾ। ਤਾਂ ਉਹਨਾਂ ਨੇ ਹੁਕਮਨਾਮਾ ਸਾਹਿਬ ਲਿਆ ਤੇ ਗੱਗਾ ਅੱਖਰ ਆਇਆ। ਤੇ ਉਹਨਾਂ ਨੇ ਕੀ ਕੀਤਾ ਕਿ ਚਿੱਠੀ ਲਿਖੀ, ਕਿਉਂਕਿ ਅੱਜ ਕੱਲ੍ਹ ਫੋਨ ਚੱਲਦੇ, ਹੁਣ ਅੱਜ ਤੋਂ 20-30 ਸਾਲ ਪਹਿਲਾਂ ਤਾਂ ਚਿੱਠੀਆਂ ਚੱਲਦੀਆਂ ਸੀ, ਇੱਦੋਂ ਵੀ ਪਹਿਲਾਂ। ਤਾਂ ਉਹਨਾਂ ਨੇ ਹੁਕਮਨਾਮਾ ਸਾਹਿਬ ਲਾ ਕੇ ਤਾਂ ਨਾਮ ਰੱਖਿਆ ਗੁਰਬਖਸ਼ ਸਿੰਘ, ਕਿ ਜੇ ਬੇਟਾ ਹੋਇਆ ਗੁਰਬਖਸ਼ ਸਿੰਘ, ਜੇ ਬੇਟੀ ਹੋਈ ਗੁਰਬਖਸ਼ ਕੌਰ, ਤੇ ਤੁਸੀਂ ਇਹ ਨਾਮ ਰੱਖਣਾ। ਉਹਨਾਂ ਨੇ ਚਿੱਠੀ ਪਾ ਦਿੱਤੀ। ਉਹਨਾਂ ਦੀ ਚਿੱਠੀ ਹਜੇ ਮਿਲੀ ਨਹੀਂ। ਭਾਈ ਸਾਹਿਬ ਨੇ ਜਦੋਂ ਗੱਲ ਸੁਣਾਈ, ਮੈਂ ਹੈਰਾਨ ਹੀ ਰਹਿ ਗਿਆ ਕਿ ਚਿੱਠੀ ਉਹਨਾਂ ਦੀ ਹਜੇ ਉਹਦੀ ਮਿਲੀ ਨਹੀਂ ਸੀ, ਉਦੋਂ ਪਹਿਲਾਂ ਹੀ ਉਹਨੂੰ ਘਰੋਂ ਚਿੱਠੀ ਆ ਗਈ। ਥੋੜ੍ਹੇ ਦਿਨ ਪਹਿਲਾਂ ਹੀ ਜਦੋਂ ਉੱਧਰ ਮਿਲਣੀ ਸੀ ਤਾਂ ਉਹਨਾਂ ਕਿਹਾ ਕਿ ਆਪਣੇ ਘਰੇ ਬੇਟਾ ਹੋਇਆ, ਤੇ ਹੁਕਮਨਾਮਾ ਸਾਹਿਬ ਲਿਆ ਸੀਗਾ ਤੇ ਉੱਥੇ ਗੱਗਾ ਅੱਖਰ ਆਇਆ ਸੀ ਤੇ ਨਾਮ ਗੁਰਬਖਸ਼ ਸਿੰਘ ਰੱਖਿਆ। ਮਤਲਬ ਦੇਖ ਲਓ ਕਿੱਦਾਂ ਪਤਾ ਲੱਗਿਆ ਉਹਨਾਂ ਨੂੰ। ਇਹ ਵਾਹਿਗੁਰੂ ਨੂੰ ਸਾਰਾ ਕੁਝ ਪਤਾ ਹੁੰਦਾ ਵਾਹਿਗੁਰੂ ਜੀ।